ਇਸ ਪਿੰਡ ਦੇ ਲੋਕ ਜਿਨ੍ਹਾਂ ਨੇ ਇਹ ਲਾਇਆ ਹੁਣ ਤੁਹਾਨੂੰ ਦਿਖਾਉਣਾ ਦੇਖੋ ਜੋਤ ਆ ਜੋਤ ਸੀਗੀ ਇਹਦੇ ਚ ਜਗਦੀ ਅਸੀਂ ਲੇਟ ਹੋ ਕੇ ਵੀਡੀਓ ਬਣਾ ਲਈ ਬਾ ਪਹਿਲੋਂ ਵੀ ਆ ਜੋਤ ਸੀ ਇਹਦੇ ਚ ਜਗਦੀ ਕੋਈ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਕੋਈ ਨਿਸ਼ਾਨ ਨਹੀਂ ਕੋਈ ਗੁੱਟਕਾ ਪੂਰਤੀ ਸਾਹਿਬ ਨਹੀਂ ਹੈ ਜੋਤ ਜਗਦੀ ਸੀ ਆ ਧੂਫਾ ਲਾਗਦਗਾ ਇੱਥੇ ਤੇ ਆ ਤੁਹਾਨੂੰ ਦੱਸ ਦਈਏ ਵੀ ਆ ਘੋਲ ਪਾ ਲਾਇਆ ਇਹਨਾਂ ਨੇ ਪਿੰਡ ਵਾਲਿਆਂ ਨੇ ਕੋਲਕਾ ਤੇ ਆਇਰੋ ਚ ਭਾੜ ਵੀ ਇਹ ਨਿਕਲੀ ਇਹ ਸਭ ਮੱਥਾ ਟੇਕਿਆ ਜਾਂਦਾ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਖੜੇ ਆ ਪਿੰਡ ਰਾਮੂ ਵਾਲਾ ਜਿਲ੍ਹਾ ਮੋਗਾ ਦੇ ਵਿੱਚ ਪੈਂਦਾ ਹੈ ਅਸੀਂ ਇਥੋਂ ਲੰਘੇ ਜਾਂਦੇ ਸੀ ਤੇ ਸੰਗਤ ਨੂੰ ਕੁਝ ਦਿਖਾਉਣਾ ਚਾਹੁੰਦੇ ਇੱਕ ਪਾਰਕ ਬਣਿਆ ਹੋਇਆ ਪਿੰਡ ਦਾ ਪੰਚਾਇਤ ਵੱਲੋਂ ਬਣਾਇਆ ਗਿਆ ਤੇ ਬਹੁਤ ਸੋਹਣੀ ਪੱਥਰ ਦੀ ਮੂਰਤੀ ਲੱਗੀ ਹੋਈ ਆ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਤੇ ਬਹੁਤ ਸਤਕਾਰ ਆ ਤੇ ਤੁਹਾਨੂੰ ਦੱਸਣਾ ਚਾਹੁੰਨੇ ਸਿੱਖਾਂ ਨੂੰ ਪੰਜਾਬ ਦੇ ਵਿੱਚ ਜੋ ਵੱਸਦੇ ਆ ਜਾਂ ਬਾਹਰ ਵੱਸਦੇ ਸਿੱਖਾਂ ਨੂੰ ਵੀ ਔਕਾਲ ਤਖਸੈਬ ਦਾ ਹੁਕਮ ਆ ਵੀ ਮੂਰਤੀ ਪੂਜਾ ਨੂੰ ਸਿੱਖਾਂ ਨੇ ਨਹੀਂ ਮੰਨਣਾ ਤੇ ਹਜ਼ੂਰ ਸਾਹਿਬ ਦੇ ਨਦੇੜ ਦੀ ਧਰਤੀ ਤੇ 10ਵੇਂ ਪਾਸ਼ਾ ਜੀ ਜਦੋਂ ਚਿਖਰ ਤੇ ਚੜ੍ਹਨ ਲੱਗਿਆ ਤੇ ਉਹ ਸਿੱਖਾਂ ਨੂੰ ਹੁਕਮ ਕਰਕੇ ਗਏ ਆ ਵੀ ਸਿੱਖਾਂ ਨੇ ਜਦੋਂ ਸੰਗਤ ਵਿਰਾਗ ਚ ਸੀਗੀ ਵੀ ਅਸੀਂ ਕਿਹਨੂੰ ਮੰਨਾਂਗੇ ਤੇ 10ਵੇਂ ਪਾਸ਼ਾ ਜੀ ਦਾ ਹੁਕਮ ਸੀਗਾ ਵੀ ਤੁਹਾਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਚੱਲੇ ਆ ਵੀ ਅੱਜ ਤੋਂ ਤੁਸੀਂ ਇਹਨਾਂ ਨੂੰ ਗੁਰੂ ਮੰਨਣਾ ਤੇ ਇਹਨਾਂ ਦਾ ਸਤਿਕਾਰ ਕਰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਤੇ ਉਸ ਗੱਲ ਨੂੰ ਲੈ ਕੇ ਕਾਬ ਤੱਕ ਸਿਰ ਤੋਂ ਵੀ ਹਕਮ ਆ ਵੀ ਸਿੱਖਾਂ ਨੇ ਮੂਰਤੀ ਪੂਜਾ ਨਹੀਂ ਕਰਨੀ ਤੇ ਨਾ ਹੀ ਇਸ ਨੂੰ ਮੰਨਣਾ ਪਰ ਸਾਡੇ ਪਿੰਡਾਂ ਦੇ ਲੋਕ ਆ ਜਿਹੜੇ ਪਤਾ ਨਹੀਂ ਕਿਉਂ ਕਿਹੜੀ ਗੱਲ ਪਿੱਛੇ ਆਣ ਪੜਤਾ ਇਹਨਾਂ ਦੀ ਧਾਰਮਿਕ ਲਾਈਨ ਨੂੰ ਲੈ ਕੇ ਤੇ ਕਿੱਧਰ ਨੂੰ ਜਾ ਰਹੇ ਆ ਬਾਬਾ ਦੀਪ ਸਿੰਘ ਜੀ ਦਾ ਬਹੁਤ ਵੱਡਾ ਸਥਾਨ ਆ ਸਿੱਖਾਂ ਦੇ ਵਿੱਚ ਤੇ ਬਹੁਤ ਮਹਾਨ ਸ਼ਹੀਦ ਨੇ ਤੇ ਅਸੀਂ ਬਹੁਤ ਸਤਿਕਾਰ ਕਰਦੇ ਆਂ ਵੀ ਸਾਡੇ ਤਾਂ ਉਹ ਸ਼ਹੀਦ ਨੇ ਤੇ ਇਹਨਾਂ ਪ੍ਰਤੀ ਕੋਈ ਗੱਲਬਾਤ ਨਹੀਂ ਹੈ ਪਰ ਇਸ ਪਿੰਡ ਦੇ ਲੋਕ ਜਿਨ੍ਹਾਂ ਨੇ ਇਹ ਲਾਇਆ ਹੁਣ ਤੁਹਾਨੂੰ ਦਿਖਾਉਣਾ ਦੇਖੋ ਜੋਤ ਆ ਜੋਤ ਸੀਗੀ ਇਹਦੇ ਚ ਜਾਗਦੀ ਅਸੀਂ ਲੇਟ ਹੋ ਕੇ ਵੀਡੀਓ ਬਣਾ ਲਈ ਬਾ ਪਹਿਲੋਂ ਵੀ ਆ ਜੋਤ ਸੀ ਇਹਦੇ ਚ ਜਾਗਦੀ ਕੋਈ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਕੋਈ ਨਿਸ਼ਾਨ ਨਹੀਂ ਕੋਈ ਗੱਟਕਾ ਪੂਰਤੀ ਸਾਹਿਬ ਨਹੀਂ ਹੈ ਜੋਤ ਜਗਦੀ ਸੀ ਆ ਧੂਫਾ ਲੱਗਦਗਾ ਇੱਥੇ ਤੇ ਆ ਤੁਹਾਨੂੰ ਦੱਸ ਦਈਏ ਵੀ ਆ ਗੋਲਕ ਆਇਆ ਇਹਨਾਂ ਨੇ ਪਿੰਡ ਵਾਲਿਆਂ ਦੇ ਗੋਲਕ ਤੇ ਆਇਆ ਇਹੋ ਚ ਭਾੜ ਵੀ ਇਹ ਨਿਕਲੀ ਇਹ ਸਭ ਮੱਥਾ ਟੇਕਿਆ ਜਾਂਦਾ ਇੱਥੇ ਹੋਰ 20 ਸਾਲਾਂ ਨੂੰ ਕੀ ਹੋਣਾ ਸੀ ਜਗਾ ਬਣ ਜਾਣੀ ਸੀ ਤੇ ਗਾਂ ਵਾਲੀ ਪੀੜੀ ਨੇ ਨਾ ਪਹੁੰਚ ਕੀ ਹੋ ਜਾਣਾ ਸੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਸੀ ਉਹ ਵੀ ਇਸ ਧਾਰਮਿਕ ਸਥਾਨ ਆ ਜਾਂ ਕੀ ਆ ਕੀ ਨਹੀਂ ਪਰ ਪਿੰਡ ਵਾਲਿਆਂ ਨੂੰ ਇਹ ਚਾਹੀਦਾ ਵੀ ਜੇ 10ਵੇਂ ਪਾਸ਼ਾ ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਲੜ ਲਾ ਕੇ ਗਏ ਹਨ ਤੇ ਆਪਾਂ ਉੱਥੇ ਹੀ ਰਹੀਏ ਉਦੋਂ ਬਾਹਰ ਨਾ ਜਾਈਏ ਉਹ ਪਿੰਡ ਦੇ ਵਿੱਚ ਗੁਰਦਰਾ ਸਾਹਿਬ ਇੱਕ ਇੱਥੇ ਆ ਇੱਕ ਇੱਥੇ ਆ ਇੱਕ ਇੱਥੇ ਆ ਤਿੰਨ ਨਿਸ਼ਾਨ ਸਾਹਿਬ ਤਿੰਨ ਗੁਰੂ ਘਰ ਅੰਦਰ ਮਹਾਰਾਜ ਦੇ ਸਰੂਪ ਆ ਤੇ ਤੁਸੀਂ ਇੱਥੇ ਮੱਥਾ ਟੇਕਣਾ ਆਉਨੇ ਆ ਆ ਸਾਡੇ ਆ ਸਮਾਨ ਨੂੰ ਸਾਫ਼ ਕਰਦੇ ਆ ਤੇ ਇੱਥੇ 15 ਬੀਬੀਆਂ ਮੋੜੀਆਂ ਅਸੀਂ ਹੱਥ ਦੇ ਵਿੱਚ ਘੋ ਦੀ ਉਹ ਕੌਲੀ ਫੜੀ ਆ ਤੇ ਸਿੱਖਾ ਲਈ ਡੱਬੀ ਆ ਧੂਪ ਬੱਤੀ ਕਰਨ ਆਉਂਦੇ ਆ ਤੇ ਉਹ 6 6 ਕਿਲੋਮੀਟਰ ਤੁਰ ਕੇ ਇਹ ਹੀ ਬਾਬਾ ਦੀਪ ਸਿੰਘ ਜੀ ਠੀਕ ਆ ਅਸੀਂ ਸ਼ਹੀਦਾਂ ਪ੍ਰਤੀ ਸਤਿਕਾਰ ਰੱਖੋ ਤੁਸੀਂ ਸਾਰਾ ਕੁਝ ਹੈ ਪਰ ਇਹ ਨਹੀਂ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਹੋ ਜਾਈਏ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਗੁਰੂ ਘਰੇ ਛੱਡ ਕੇ ਪ੍ਰਕਾਸ਼ ਹੋਇਆ ਰਹਿਰਾ ਸਾਹਿਬ ਦਾ ਵਿਲਾ ਤੇ ਤੁਸੀਂ ਆ ਕੇ ਇੱਥੇ ਮੂਰਤੀ ਪੂਜਾ ਕਰੀ ਜਾਂਦੇ ਆ ਫਿਰ ਫਾਇਦਾ ਕੀ ਹੋ ਗਿਆ ਸ਼ੀਦਿਆਂ ਦਾ ਇਸ ਕਰਕੇ ਇਸ ਨਗਰ ਆ ਜਿਹੜਾ ਰਾਮੂ ਵਾਲਾ ਇਹਨਾਂ ਪਿੰਡਾਂ ਦੇ ਵਿੱਚੋਂ ਜਿਹੜੀ ਸੰਗਤ ਨੇ ਇਹ ਕੰਮ ਕੀਤਾ ਬਹੁਤ ਮਾੜਾ ਨਹੀਂ ਤਾਂ ਮਹਾਰਾਜ ਨੂੰ ਕੀ ਮੂੰਹ ਦਿਖਾਵਾਂਗੇ ਜਦੋਂ ਉਹਨਾਂ ਨੇ ਨਦੀ ਧਰਤੀ ਤੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਤੇ ਲੜ ਲਾਇਆ ਸੀ ਸਾਡੀ ਕਿਸੇ ਪ੍ਰਤੀ ਕੋਈ ਈਰਖਾ ਨਹੀਂ ਹੈ ਪਰ ਜੇ ਤੁਸੀਂ ਮੂਰਤੀ ਪੂਜਾ ਨੂੰ ਮੰਨਣਾ ਬੁੱਤਾਂ ਦੀ ਪੂਜਾ ਕਰਨੀ ਆ ਫਿਰ ਗੁਰੂ ਗ੍ਰੰਥ ਸਾਹਿਬ ਦੀ ਕੋਈ ਉੱਥੇ ਅਹਿਮੀਅਤ ਨਹੀਂ ਰਹੇਗੀ ਤੇ ਤੁਸੀਂ ਤਾਂ ਫਿਰ ਆਪ ਬੇਆਦਬੀ ਕਰੀ ਜਾਂਦੇ ਆ ਸਿੱਖ ਮਾੜਾ ਮੋਟਾ ਇਸ ਗੱਲ ਨੂੰ ਸਮਝਣ ਜੇ ਮਨ ਦੇ ਵਿੱਚ ਇੱਛਾ ਬਾਣੀ ਪੜਨ ਦੀ ਜਾਂ ਦੁਪਹਿਰੇ ਸਾਹਿਬ ਦੀ ਤੇ ਭਾਈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਹੀ ਪੜੋ ਤੁਸੀਂ ਉੱਥੇ ਹੀ ਅਰਦਾਸ ਬੇਨਤੀ ਕਰੋਗੇ ਤੇ ਇੱਥੋਂ ਕੀ ਇੱਕ ਬੁੱਤ ਨੂੰ ਕਰੋਗੇ ਦੇਸੀ ਆ ਨੇੜੇ ਹੱਡਾ ਰੋੜੀ ਆ ਨੇੜੇ ਸਵੇ ਆ ਤੇ ਬੱਤ ਲੱਗ ਗਿਆ ਤੇ ਦੀ ਪੂਜਾ ਹੋਣ ਲੱਗ ਗਿਆ ਵੇਖੋ ਤੁਸੀਂ ਜੋਤਾਂ ਜਗ ਲੱਗੀਆਂ ਤੁਸੀਂ ਤਾਂ ਸਾਰਿਆਂ ਨਾਲੋਂ ਹੀ ਟੱਪ ਗਏ ਤੁਸੀਂ ਤਾਂ ਇਦੂ ਵਾਰ ਫਿਰ ਇੱਥੇ ਮੁੜ ਕੇ ਆਦਰਾਂ ਚੜਾਉਣ ਲੱਗ ਗਏ ਇਸ ਕਰਕੇ ਇਦਾਂ ਨਾ ਕਰਿਆ ਕਰੋ ਤੇ ਮੇਰੇ ਨਾਲ ਆ ਸਰਪੰਚ ਬਾਈ ਚਮਕੌਰ ਸਿੰਘ ਜੀ ਸਾਬਕਾ ਸਰਪੰਚ ਆ ਇਹ ਮੌਜੂਦਾ ਨਹੀਂ ਹੁਣ ਜੀ ਜਦੋਂ ਬੁੱਤ ਲੱਗਾ ਇੱਥੇ ਤੇ ਇਹਨਾਂ ਨੇ ਜੋਤ ਲਾਉਣੀ ਸ਼ੁਰੂ ਕਰਤੀ ਇਹਨਾਂ ਨੇ ਅੱਜ ਵੀ ਇਸ ਚੀਜ਼ ਨੂੰ ਮੰਨਿਆ ਵੀ ਜੋਤ ਲਾਈ ਸੀ ਗੋਲਕ ਰੱਖਿਆ ਸੀ ਇਹਨਾਂ ਨੂੰ ਇਸ ਗੱਲ ਦਾ ਕਹਿੰਦੇ ਸਾਨੂੰ ਪਤਾ ਨਹੀਂ ਸੀ ਸਾਥੋਂ ਗਲਤੀ ਚ ਹੋ ਗਿਆ ਭਾਈ ਤੇ ਸਰਪੰਚ ਸਾਹਿਬ ਤੁਸੀਂ ਜਿਹੜੀ ਸੰਗਤ ਆ ਹਾਂਜੀ ਤੇ ਸੰਗਤ ਨੂੰ ਸੰਬੋਧਨ ਕਰ ਦਿਓ ਵੀ ਇਹ ਪਾਰਕ ਦੇ ਵਿੱਚ ਮੱਥਾ ਨਹੀਂ ਟੇਕਣਾ ਧੂਪ ਬੱਤੀ ਨਹੀਂ ਕਰਨੀ ਤੇ ਜੋਤ ਨਹੀਂ ਲਾਉਣੀ ਠੀਕ ਹੈ ਤੇ ਵੀ ਉਹ ਰਹਿਤ ਮੇਰੇ ਅੰਦਰ ਦੇ ਉਲਟਾਂ ਗਿਆ ਅੱਜ ਤੇ ਬੰਦ ਆ ਵਾਹਿਗੁਰੂ ਜੀ ਕਾ ਕਾਲ ਸਾਹਿਬ ਸ੍ਰੀ ਵਾਹਿਗੁਰੂ ਜੀ ਕੀ ਪਰਤੇ ਅੱਜ ਜੀ ਚਲੋ ਇਸ ਚੀਜ਼ ਦਾ ਮੈਨੂੰ ਗਿਆਨ ਨਹੀਂ ਸੀ ਭਾਈ ਸਾਹਿਬ ਅਮਰਤਪਾਲ ਜੀ ਨੇ ਦੱਸਿਆ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਵਿੱਚ ਮੂਰਤੀ ਦੀ ਪੂਜਾ ਨਹੀਂ ਕੀਤੀ ਜਾਂਦੀ ਚਲੋ ਅਸੀਂ ਵੀ ਇਹ ਚੀਜ਼ ਮੈਂ ਵੀ ਮੰਨਿਆ ਵੀ ਠੀਕ ਆ ਅਸੀਂ ਜੋਤਵੰਨੀ ਲਾਵਾਂਗੇ ਇਹ ਚੀਜ਼ ਅਸੀਂ ਮੰਨ ਲਈ ਹਾਂਜੀ ਸੰਗਤ ਨੂੰ ਕਹਿ ਦਿਓ ਵੀ ਮਾ ਸੰਗਤ ਇਹ ਬੇਨਤੀ ਆ ਵੀ ਸੰਗਤ ਵੀ ਮੱਥਾ ਨਾ ਟੇਕੇ ਜਿਹੜੇ ਆਉਂਦੇ ਆ ਵਾਹਿਗੁਰੂ ਦੀ ਕਾ ਖਾਲਸਾ ਸਿਰ ਵਾਹਿਗੁਰੂ ਦੀ ਜੀ ਪਰ ਧੰਨਵਾਦ ਜੀ ਧੰਨਵਾਦ